ਆਇਆ ਸਾਡੇ ਕੋਲ ਰਿਕਾਰਡਿੰਗ, ਕੇਸ ਪਿਆ, ਧਰਨੇ ਲਵਾ ਕੇ ਕੇਸ ਕਰਾ। ਸਰ ਕਹਿੰਦੇ ਨਾ ਨਾਲ ਲੈ ਕੇ ਜਾਓ।
ਚਲੋ ਯਾਰ, ਇੱਕ ਮਿੰਟ।
ਕੇਸ ਪਵਾਇਆ।
ਬ੍ਰਦਰ, ਇੱਕ ਮਿੰਟ, ਦੇਖੋ ਆਪਾਂ
ਤੇ ਹੁਣ ਕੀ ਹੈ ਜੀ, ਇੱਕ ਮਿੰਟ ਸਰ, ਹੁਣ ਗੱਲ ਕੀ ਹੁੰਦੀ ਪਈ ਹੈ? ਚਲੋ ਅਸੀਂ ਪਰਚਾ ਕਟਾਤਾ, ਹੁਣ ਫੇਰ ਉਹੀ ਗੱਲ ਵੀ।
ਸਵੇਰੇ ਦੇਖਿਆ ਮੌਕਾ, ਕੋਈ ਉਹਨਾਂ ਤੇ ਹੋਇਆ ਨਹੀਂ, ਕੁਝ ਵੀ ਨਹੀਂ ਹੋਇਆ ਸਵੇਰੇ।
ਤੇ ਪਾਈਪਾਂ ਲੱਗਦੀਆਂ। ਐਸਡੀਓ ਕਿਹੜਾ? ਐਸਡੀਓ ਮੇਰੇ ਸਿੱਧੂ ਸਾਹਿਬ, ਸਿੱਧੂ ਸਾਹਿਬ ਹੈਗੇ।
ਤਰ੍ਹਾਂ ਕਰੋ ਜੀ,
ਤੇ ਦੂਜੀ ਹੋ ਗਈ,
2 ਮਹੀਨੇ ਵਾਸਤੇ ਬੰਦ ਕਰ ਦਿਓ।
ਹੁਣ ਖੜੇ ਹੋ ਕੇ ਜਾਂਦੇ ਰਹੋ, ਜਾਂਦੇ ਰਹੋ, ਸਵਾਦ ਆ ਗਏ। ਮੂੰਹ ਤੇ ਵੜਨ ਨੂੰ ਤਿਆਰ ਹੋ ਗਏ, ਬਾਅਦ ਚ ਕਹਿੰਦੇ ਸਾਨੂੰ ਪਾਣੀ ਪਾਣੀ ਤੁਹਾਨੂੰ ਨਹੀਂ।
ਪਾਣੀ ਦੀ ਵਾਰਬੰਦੀ ਸੰਬੰਧੀ ਕਿਸਾਨਾਂ ਦੇ ਵੱਲੋਂ ਥਾਂ-ਥਾਂ ਕੀਤੇ ਜਾ ਰਹੇ ਸੰਘਰਸ਼ ਦੇ ਚਲਦਿਆਂ ਨਹਿਰੀ ਵਿਭਾਗ ਨੇ ਕਿਸਾਨਾਂ ਨਾਲ ਸ੍ਰੀ ਮੁਕਤਸਰ ਸਾਹਿਬ ਦੇ ਨਹਿਰੀ ਗੈਸਟ ਹਾਊਸ ਵਿਖੇ MEETING ਕੀਤੀ। ਇਸ ਦੌਰਾਨ ਵਿਭਾਗ ਦੇ ਅਧਿਕਾਰੀਆਂ ਨੇ ਨਹਿਰਾਂ ਦੇ ਵਿੱਚ ਆ ਰਹੀ ਪਾਣੀ ਦੀ ਤਾਦਾਦ ਅਤੇ ਪਾਣੀ ਦੀ ਵਾਰਬੰਦੀ ਸੰਬੰਧੀ ਵੀ ਗੱਲਬਾਤ ਕੀਤੀ।
ਕਾਦੀਆਂ ਗਰੁੱਪ ਦਾ ਮੈਂ ਜ਼ਿਲ੍ਹਾ ਜਨਰਲ ਸਕੱਤਰ, ਜਿਹੜਾ ਅੱਜ ਪਾਣੀ ਵਾਸਤੇ ਇੱਥੇ ਐਸੀ ਸਾਹਿਬ ਆਏ ਸੀ। ਸਾਰੇ ਜ਼ਿਮੀਂਦਾਰ ਭਰੇ ਪੀਤੇ ਬੈਠੇ ਆ, ਬਾਰਿਸ਼ ਹੋਈ ਨਹੀਂ, ਸੇਮ ਦਾ ਏਰੀਆ ਹੈ, ਬੋਰਾਂ ਦੇ ਪਾਣੀ ਮਾੜੇ ਹੈ, ਬਿਜਲੀ ਵੀ ਨਹੀਂ ਆ ਰਹੀ ਤੇ ਨਹਿਰ ਵਾਲੇ ਬਿਨਾਂ ਤੁਕ ਤੋਂ ਬੰਦੀਆਂ ਦੇਈ ਜਾਂਦੇ। ਪਰਸੋਂ ਮੰਗਲਵਾਰ ਨੂੰ ਇੱਥੇ, ਕੱਲ੍ਹ ਹੀ ਸੀ ਮੰਗਲਵਾਰ, ਕੱਲ੍ਹ ਮੰਗਲਵਾਰ ਸਾਡਾ ਉਦੇਕਰਨ ਮਾਈਨਰ ਵੀ ਬੰਦ ਕਰਨਾ ਸੀ, ਮੁਕਤਸਰ ਮਾਈਨਰ ਵੀ ਬੰਦ ਕਰਨਾ ਸੀਗਾ। ਜਦੋਂ ਸਾਨੂੰ ਪਤਾ ਲੱਗਿਆ, ਜਥੇਬੰਦੀ ਦੇ ਬੰਦਿਆਂ ਨੂੰ ਆਖਿਆ, ਸਾਰੇ ਜਾਣੇ ਉੱਥੇ ਜਾਂਦੇ ਸੀ। ਭਾਈ ਸਾਡਾ 21 ਦਿਨ ਚਲਾਉਣਾ ਸੀ, 21 ਤਾਂ ਚਲਾ ਦਿਓ।
ਹੁਣ ਤੁਹਾਨੂੰ ਲੱਗਦਾ ਕੋਈ ਹੱਲ ਨਿਕਲੂਗਾ MEETING ਤੋਂ ਬਾਅਦ?
ਹੁਣ ਐਸੀ ਸਾਹਿਬ ਸਾਨੂੰ ਤਸੱਲੀ ਤਾਂ ਦੇ ਕੇ ਗਏ ਵੀ ਕੱਲ੍ਹ ਨੂੰ ਇਹ ਤਿੰਨੇ ਐਸਡੀਓ ਬੈਠਣਗੇ ਤੇ ਤੁਹਾਡੀ ਵਾਰਬੰਦੀ ਤੁਹਾਡੀ ਰਾਏ ਨਾਲ ਬਣਾਉਣਗੇ।
ਵੇਖੋ, ਇਹਦੇ ਤੋਂ ਇਹ ਗੱਲ ਕਲੀਅਰ ਹੋ ਗਈ ਹੈ ਵੀ ਸਿਵਲ ਪ੍ਰਸ਼ਾਸਨ, ਨਹਿਰ ਵਿਭਾਗ ਸਿਆਸੀ ਲੋਕਾਂ ਦੇ ਦਬਾਅ ਹੇਠ ਆ, ਉਹਨਾਂ ਦੀ ਕਠਪੁਤਲੀ ਬਣਿਆ ਹੋਇਆ ਹੈ। ਅੱਜ ਐਸੀ ਸਾਹਿਬ ਵੀ ਜਦੋਂ ਇਹ ਗੱਲ ਕਹਿ ਗਏ ਵੀ ਜਿਹੜੇ ਨਜਾਇਜ਼ ਮੋਘੇ ਲੱਗੇ ਸਿਆਸੀ ਲੋਕਾਂ ਦੇ, ਨਜਾਇਜ਼ ਪਾਈਪਾਂ ਲੱਗੀਆਂ, ਜੇ ਉਹਨਾਂ ਨੂੰ ਪਟਾਉਣਾ ਤਾਂ ਕਿਸਾਨ ਨਾਲ ਜਾਣ, ਭਾਵ ਕਿਸਾਨ ਨਾਲ ਕਿਸਾਨ ਲੜੇ। ਫਿਰ ਇਹਦੇ ਤੋਂ ਇਹ ਸਾਨੂੰ ਸ਼ੰਕਾ ਜ਼ਾਹਰ ਹੁੰਦਾ ਹੈ ਵੀ ਜਿਹੜੇ ਸਿਆਸੀ ਲੋਕ ਆ, ਜਿਹੜੇ ਅੱਜ ਸੱਤਾ 'ਚ ਬੈਠੇ ਆ ਕਾਂਗਰਸੀ, ਉਹਨਾਂ ਦਾ ਇਹ ਮਿਸ਼ਨ ਆ ਵੀ ਕਿਸਾਨ ਨਾਲ ਕਿਸਾਨ ਟਕਰਾਏ ਤਾਂ ਜਿਹੜਾ ਅੰਦੋਲਨ ਆ ਦਿੱਲੀ, ਉਹਦੇ 'ਚ ਸੰਗਤ ਘਟ ਜਾਵੇ। ਪਰ ਅਸੀਂ ਇੱਥੇ ਜਿੰਨੇ ਵੀ ਕਿਸਾਨ ਇਕੱਠੇ ਹੋਏ ਸੀ, ਚਾਹੇ ਉਹ ਮੁਕਤਸਰ ਦੇ ਸੀ, ਚਾਹੇ ਉਹ ਫਾਜ਼ਿਲਕਾ ਦੇ ਸੀ, ਅਸੀਂ ਇੱਕ ਇਹ ਵਾਅਦਾ ਕੀਤਾ ਹੈ ਵੀ ਅਸੀਂ ਲੜਾਈ ਹੈ ਜਿਹੜੀ ਸਮੁੱਚੇ ਕਿਸਾਨ ਦੀ ਲੜਾਂਗੇ, ਟੇਲਾਂ ਤੱਕ ਪਾਣੀ ਨੂੰ ਲੈ ਕੇ ਜਾਵਾਂਗੇ, ਇਕਜੁੱਟ ਹੋ ਕੇ ਰਹਾਂਗੇ। ਤਾਂ ਜਿਹੜਾ ਸਾਡਾ ਅੰਦੋਲਨ ਹੈ ਉਹਦੇ ਤੇ ਅਸੀਂ ਕੋਈ ਵੀ ਫਰਕ ਨਹੀਂ ਪੈਣ ਦੇਵਾਂਗੇ। ਅਸੀਂ ਜਿਹੜੀ ਭਰਾਵੀਂ ਜੰਗ ਆ ਉਹ ਕਦੇ ਵੀ ਨਹੀਂ ਛੱਡਣ ਦੇਵਾਂਗੇ। ਨਹਿਰ ਵਿਭਾਗ ਜਾਂ ਇਹ ਸਿਆਸੀ ਲੋਕ ਕਿੰਨਾ ਮਰਜ਼ੀ ਜ਼ੋਰ ਲਾ ਲੈਣ।
ਦੇਖੋ, ਜਿਹੜਾ ਇਹ ਮਸਲਾ ਸੀਗਾ, ਇਹ ਐਤਕੀ ਪਾਣੀ ਦੀ ਬਹੁਤ ਸ਼ਾਰਟੇਜ ਹੈ ਡੈਮਾਂ 'ਚ। ਤੁਸੀਂ ਅਖਬਾਰ 'ਚ ਅੱਜ ਖਬਰ ਲੱਗੀ ਪੜ੍ਹਿਆ ਹੋਵੇਗਾ, ਬਹੁਤ ਸ਼ਾਰਟੇਜ ਹੈ, ਜਿਸ ਕਰਕੇ ਮਸਲਾ ਇਹ ਉਤਪੰਨ ਹੋਇਆ। ਹਰ ਇੱਕ ਬੰਦਾ ਕਹਿੰਦਾ ਮੇਰੇ ਪਾਣੀ ਲੱਗ ਜੇ, ਕਿਉਂਕਿ ਸਾਡਾ ਇਹ ਹੁੰਦਾ ਵੀ ਜਿਹੜੀ ਦੋ ਨਹਿਰਾਂ ਨੂੰ ਪਾਣੀ ਲੱਗੇ ਤਾਂ ਪਾਣੀ ਟੇਲ ਤੱਕ ਪਹੁੰਚੇ। ਇਸੀ ਰੋਟੇਸ਼ਨ ਸਿਸਟਮ ਬਣਾਇਆ ਗਿਆ ਸੀਗਾ, ਵਿੱਚ ਕੁਝ ਗੜਬੜ ਹੋ ਗਈ, ਨਹਿਰ ਟੁੱਟਣ ਕਰਕੇ ਉਹ ਰੋਟੇਸ਼ਨ ਸਿਸਟਮ ਟੁੱਟ ਗਿਆ, ਜਿਸ ਕਰਕੇ ਕੁਝ ਜਿਹੜੇ ਜ਼ਿਮੀਂਦਾਰ ਭਰਾ ਥੋੜ੍ਹਾ ਜਿਹਾ ਇਹਨਾਂ ਨੇ ਹੋ ਗਏ ਸਾਡੀ ਸ਼ਾਇਦ ਇਸ ਵਾਰ ਬਾੜੀ ਨਾ ਲੱਗੇ, ਉਹਨਾਂ ਨੇ ਕੁਝ ਉਹ 'ਚ ਅੜਚਨ ਪਾਈ। ਲੇਕਿਨ ਅੱਜ ਸਾਰਿਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਅਸੀਂ ਤੁਸੀਂ ਜੋ ਵੀ ਰੋਟੇਸ਼ਨ ਬਣਾਵਾਂਗੇ, ਬਣਾ ਕੇ ਮਹਿਕਮਾ ਦੇਗਾ, ਉਹਨੂੰ ਪੂਰੇ ਦਿਲ ਨਾਲ ਇੰਪਲੀਮੈਂਟ ਕਰਨਗੇ, ਉਸ ਕੋਈ ਪ੍ਰੋਬਲਮ ਨਹੀਂ ਆਏਗੀ। ਸੋ ਇਹ
ਜਿਹੜੀ ਨਵੀਂ ਰੋਟੇਸ਼ਨ ਆ ਸਰ, ਕੋਈ ਆਪਾਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਜਾਂ ਸਾਰੇ ਬੈਠ ਕੇ ਇਕੱਠੀ ਬਣਾ ਰਹੇ ਆ, ਕਿਸ ਤਰ੍ਹਾਂ ਦਾ ਪਲਾਨ ਆ?
ਬਿਲਕੁਲ ਜੀ, ਬਿਲਕੁਲ। ਅੱਜ ਜੋ ਇਹ ਫੈਸਲਾ ਹੋਇਆ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਰੋਟੇਸ਼ਨ ਪਹਿਲਾਂ ਬਣਾਈ ਗਈ ਸੀਗੀ, ਉਹਦੇ ਵਿੱਚ ਕੁਝ ਪ੍ਰੋਬਲਮ ਸੀ ਜਾਂ ਜਿਸ 'ਚ ਕੋਈ ਜਿਹੜੀ ਨਹਿਰਾਂ ਪਹਿਲਾਂ ਬੰਦ ਰਹੀਆਂ ਸੀਗੀਆਂ, ਉਹਨਾਂ ਧਿਆਨ ਨਾਲ ਰੱਖਦੇ ਉਹਨਾਂ ਪਹਿਲਾਂ ਫਿਰ ਰੋਟੇਸ਼ਨ ਉਹ 'ਚ ਉਹਨੂੰ ਬੰਦੀ 'ਚ ਪਾਤਾ ਸੀਗਾ। ਸੋ ਮੈਂ ਤਿੰਨੇ ਐਸਡੀਓ ਨੂੰ ਕਹਿ ਤਾ ਇਹਦੀ ਨਵੀਂ ਵਾਰਾਬੰਦੀ ਤਿਆਰ ਕਰਕੇ ਔਰ ਜੋ ਟੇਲਾਂ ਵਾਲੇ ਬੰਦੇ ਨੇ, ਉਹਨਾਂ ਦੇ ਨੁਮਾਇੰਦੇ ਜਿਹੜੇ ਪੰਜ ਛੇ ਨੁਮਾਇੰਦੇ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਆਵਾਂਗੇ, ਉਹ ਅਬੋਹਰ ਜਾ ਕੇ ਇਹਨਾਂ ਨੂੰ ਦੇਖ ਲੈਣਗੇ। ਜੇ ਕੋਈ ਵੱਡਾ ਹੀ ਫਰਕ ਹੋਇਆ ਤਾਂ ਉਹਨੂੰ ਠੀਕ ਕਰਾ ਦਿੱਤਾ ਜਾਵੇ।
ਸ਼੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report, SMZ News. For latest news updates, like and follow our Facebook page SMZ News and don't forget to subscribe our YouTube channel SMZ News and press the bell icon.